ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਆਖਰਕਾਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਸੀਗਾ, ਉਹਦੇ ਵਿੱਚ ਬਜਟ ਪਾਸ ਵੀ ਹੋ ਗਿਆ, ਪਰ ਸਮਾਨਾਂਤਰ ਹੀ ਬਾਬਾ ਧੁੰਮਾ ਸਾਹਿਬ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ ਸਿੱਖ ਸੰਗਤ ਨੂੰ, ਸਿੱਖ ਜਥੇਬੰਦੀਆਂ ਨੂੰ ਵੀ ਇਕੱਠੇ ਹੋ ਕੇ ਗੋਲਡਨ ਗੇਟ ਤੋਂ ਤੇਜਾ ਸਿੰਘ ਜੀ ਸਮੁੰਦਰੀ ਹਾਲ ਤੱਕ ਆਪਾਂ ਜਾਣਾ, ਉੱਥੇ ਵਿਰੋਧ ਦਰਜ ਕਰਾਉਣਾ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਨੂੰ ਲੈ ਕੇ, ਤੇ ਬਾਅਦ ਚੋਂ ਧਾਮੀ ਸਾਹਿਬ ਨਾਲ ਜਦੋਂ ਗੱਲਬਾਤ ਹੋ ਜਾਂਦੀ ਆ ਤਾਂ ਖੁਸ਼ੀ ਵੀ ਪ੍ਰਗਟਾਉਂਦੇ ਆ ਬਈ ਪ੍ਰਧਾਨ ਸਾਹਿਬ ਨੇ ਸਾਡੇ ਵੱਲੋਂ ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਉਹ ਉਹਨਾਂ ਨੇ ਸਵੀਕਾਰ ਕਰ ਲਿਆ, ਤੇ ਧਾਮੀ ਸਾਹਿਬ ਵੀ ਬਾਅਦ ਚੋਂ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਗੱਲ ਕਲੀਅਰ ਕਰ ਦਿੰਦੇ ਆ ਵੀ ਅਸੀਂ ਇੱਕ ਮਤਾ ਲਿਆਵਾਂਗੇ, ਅਸੀਂ ਸੁਝਾਅ ਮੰਗਾਂਗੇ ਸਿੱਖ ਬੁੱਧੀਜੀਵੀਆਂ ਤੋਂ, ਸਿੱਖ ਸੰਗਤ ਤੋਂ ਬਈ ਇਹਦੀ ਪ੍ਰਕਿਰਿਆ ਕੀ ਹੋਣੀ ਚਾਹੀਦੀ ਆ। ਖੈਰ, ਇਹਦੇ ਬਾਰੇ ਤੁਸੀਂ ਪਹਿਲਾਂ ਵੀ ਦੱਸ ਚੁੱਕੇ ਹੋ ਜਦੋਂ ਜਥੇਦਾਰ ਵੇਦਾਂਤੀ ਵਾਲਾ ਤੁਸੀਂ ਜ਼ਿਕਰ ਕਰਦੇ ਹੁੰਨੇ ਹੋ, ਪਰ ਦੂਜੇ ਪਾਸੇ ਬੀਬੀ ਜਗੀਰ ਕੌਰ ਜਿਹੜੇ ਆ ਉਹ ਨਾਰਾਜ਼ਗੀ ਦਰਜ ਕਰਾਉਂਦੇ ਆ, ਉਹ ਮੀਡੀਆ ਦੇ ਵਿੱਚ ਇਹ ਗੱਲ ਸ਼ਰੇਆਮ ਕਹਿੰਦੇ ਆ, ਖੁੱਲ੍ਹ ਕੇ ਬੋਲਦੇ ਆ, ਵੋਕਲ ਹੋ ਜਾਂਦੇ ਆ, ਕਹਿੰਦੇ ਵੀ ਸਾਡੇ ਕੋਲੋਂ ਤਾਂ ਮਾਈਕ ਹੀ ਖੋਹ ਲਏ ਗਏ, ਸਾਡਾ ਤਾਂ ਸੁਝਾਅ ਨਾ ਸੁਣਿਆ ਨਾ ਸਾਨੂੰ ਉੱਥੇ ਬੋਲਣ ਦਿੱਤਾ ਗਿਆ। ਹੁਣ ਇੱਕ ਪਾਸੇ ਬਾਬਾ ਧੁੰਮਾ ਕਹਿੰਦੇ ਆ ਵੀ ਸਾਡਾ ਮਤਾ ਇਹਨਾਂ ਪ੍ਰਵਾਨ ਕਰ ਲਿਆ, ਸਾਡਾ ਮੰਗ ਪੱਤਰ ਲੈ ਲਿਆ, ਧਾਮੀ ਸਾਹਿਬ ਵੀ ਪ੍ਰੈਸ ਕਾਨਫਰੰਸ ਕਰ ਦਿੰਦੇ ਆ, ਤੇ ਬੀਬੀ ਜਗੀਰ ਕੌਰ ਹੋਣੀ ਕਹਿੰਦੇ ਵੀ ਸਾਡੇ ਕੋਲੋਂ ਤਾਂ ਮਾਈਕ ਹੀ ਖੋਹ ਲਏ। ਜੀ,
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਦੋਂ ਉਹਨਾਂ ਨੇ 43 ਮੈਂਬਰਾਂ ਦੇ ਦਸਤਖਤਾਂ ਦੇ ਵਿੱਚ ਇੱਕ ਮਤਾ ਪ੍ਰਧਾਨ ਨੂੰ ਪਹਿਲਾਂ ਦਿੱਤਾ ਸੀ, ਇਹ ਪ੍ਰਧਾਨ ਨੇ ਨਹੀਂ ਲਿਆਂਦਾ, ਉਹਨੇ ਨਿਯਮਾਂ ਦੀ, ਕਾਨੂੰਨ ਦੀ ਤੇ ਐਕਟ ਦੀ ਉਲੰਘਣਾ ਕੀਤੀ ਹੈ। ਕਿਉਂਕਿ ਜਦੋਂ 15 ਮੈਂਬਰ ਲਿਖ ਕੇ ਦਿੰਦੇ ਆ ਤੇ ਉਹ ਮਤਾ ਇਹਨਾਂ ਨੂੰ ਉੱਥੇ ਲਿਆਉਣਾ ਪੈਂਦਾ ਹਾਊਸ ਦੇ ਵਿੱਚ। ਜਦੋਂ ਉਹ ਮਤਾ ਆਪਣਾ ਲੈ ਕੇ ਬੀਬੀ ਕਿਰਨਜੋਤ ਕੌਰ ਉੱਠੀ ਆ, ਉਹਨੂੰ ਧੱਕੇ ਵੀ ਮਾਰੇ ਗਏ ਤੇ ਉਹਦਾ ਮਾਈਕ ਵੀ ਖੋਹਿਆ ਗਿਆ ਉੱਥੋਂ। ਕਿੱਧਰ ਦੇ ਅਸੂਲ ਨੇ? ਤੁਸੀਂ ਗੁੰਡੇ ਹੋ? ਇਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਧਾਰਮਿਕ ਪ੍ਰਵਿਰਤੀ ਵਾਲੇ ਜੇ ਹੁੰਦੇ ਤੇ ਸ਼ਾਇਦ ਇਹ ਗੁੰਡਾਗਰਦੀ ਨਾ ਕਰਦੇ। ਵਿਰੋਧੀ ਧਿਰ ਨੂੰ ਆਪਣਾ ਮਤਾ ਲਿਆਉਣ ਦਾ ਅਧਿਕਾਰ ਆ। ਉਹਨਾਂ ਨੇ ਬਕਾਇਦਾ ਤੌਰ ਤੇ ਪ੍ਰਧਾਨ ਨੂੰ ਕੁਝ ਦਿਨ ਪਹਿਲਾਂ ਦੇ ਦਿੱਤਾ ਸੀ ਵੀ ਆਪ 43 ਮੈਂਬਰਾਂ ਦੇ ਦਸਤਖਤ ਦਿੱਤੇ ਆ ਤੇ ਇਹ ਸਾਡਾ ਮਤਾ ਹੈ, ਇਹ ਅਸੀਂ ਲਿਆਉਣਾ ਚਾਹੁੰਦੇ। ਐਕਟ ਇਹ ਕਹਿੰਦਾ ਵਾ 15 ਮੈਂਬਰ ਵੀ ਜੇ ਲਿਖ ਕੇ ਦੇ ਦੇਣ, ਹਾਊਸ ਵੀ ਬੁਲਾਉਣਾ ਪੈਂਦਾ ਤੇ ਉਹ ਮਤਾ ਵੀ ਲਿਆਉਣਾ ਪੈਂਦਾ। ਜਿਹੜਾ ਕੋਰਮ ਆ ਹਾਊਸ ਦਾ ਉਹ 31 ਮੈਂਬਰਾਂ ਦਾ ਵੀ ਹੈਗਾ।
ਵੈਸੇ 170 ਮੈਂਬਰ ਚੁਣ ਕੇ ਆਉਂਦੇ, 15 ਨਾਮਜ਼ਦ ਹੁੰਦੇ ਤੇ 6 ਪੰਜ ਤਖਤਾਂ ਦੇ ਜਥੇਦਾਰ ਤੇ ਇੱਕ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਹੁੰਦਾ। ਹੁਣ ਇਹਦੇ ਵਿੱਚ ਜਦੋਂ ਉਹਨਾਂ ਨੇ ਮਤਾ ਲਿਆਉਣ ਦੀ ਗੱਲ ਕੀਤੀ ਤੇ ਪ੍ਰਧਾਨ ਨੇ ਮਤਾ ਨਾ ਲਿਆ ਕੇ ਇੱਕ ਐਕਟ ਦੀ ਉਲੰਘਣਾ ਕੀਤੀ, ਇਹਦੇ ਖਿਲਾਫ ਜੁਡੀਸ਼ੀਅਲ ਕਮਿਸ਼ਨ ਕਾਰਵਾਈ ਕੀਤੀ ਜਾ ਸਕਦੀ ਹੈ, ਪਰ ਕਿਸੇ ਕਰਨੀ ਨਹੀਂ। ਮਤਾ ਕੀ ਸੀਗਾ? ਮਤਾ ਤੇ ਇਹੋ ਹੀ ਸੀ ਵੀ ਜਿਹੜੇ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ 3 ਤਖਤਾਂ ਦੇ ਜਥੇਦਾਰ ਲਾਂਭੇ ਕੀਤੇ, ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ ਤੇ ਉਹਨਾਂ ਦੀ ਮਿਆਦ ਤੇ ਉਹਨਾਂ ਦੀ ਸੇਵਾ ਫਲ ਦਾ ਇੱਕ ਵਿਧਾਨ ਤਿਆਰ ਕੀਤਾ ਜਾਵੇ। ਗਲਤ ਕੀ ਸੀ ਇਹਦੇ 'ਚ? ਜਿਹੜੀ ਗੁੰਡਾਗਰਦੀ ਉਹਨਾਂ ਕੀਤੀ ਮੈਂਬਰਾਂ ਨੇ, ਉਹਦੀ ਅਸੀਂ ਵੀ ਨਿਖੇਧੀ ਕਰਦੇ ਹਾਂ ਔਰ ਮੈਂ ਨਾ ਸਾਰੇ ਸਮੁੱਚੇ ਪੰਥ ਨੂੰ ਇਹਦੀ ਨਿਖੇਧੀ ਕਰਨੀ ਚਾਹੀਦੀ। ਯਾਰ ਇਹ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਪਾਰਲੀਮੈਂਟ ਆ, ਜਿਹਦਾ ਤੁਸੀਂ 1 ਘੰਟੇ 'ਚ ਇਜਲਾਸ ਕਰਕੇ ਤੇ ਕੰਮ ਨਿਬੇੜ ਦਿੰਦੇ ਹੋ। ਵਿਰੋਧੀ ਧਿਰ ਦਾ ਬੰਦਾ ਜੇ ਬੋਲਣ ਲੱਗਦਾ ਤਾਂ ਤੁਸੀਂ ਬਲੇ ਸੋ ਹਾਲ ਕਹਿ ਕੇ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਹੋ ਤੁਸੀਂ ਉਹਨਾਂ ਨੂੰ। ਕਿੱਧਰ ਦੇ ਅਸੂਲ ਆ? ਧਾਮੀ ਸਾਹਿਬ, ਤੁਹਾਡੀਆਂ ਇੰਨੀਆਂ ਗਲਤੀਆਂ ਦੇ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ। ਹੁਣ ਤੁਸੀਂ ਇੱਕ ਕਮੇਟੀ ਹੋਰ ਬਣਾਉਣਾ ਚਾਹੁੰਦੇ ਕੋਈ? ਜੇ ਉਹ ਕਮੇਟੀ ਬਣਾਉਣਾ ਚਾਹੇ ਬਣਾ ਲਓ, ਕੋਈ ਗੱਲ ਨਹੀਂ। ਜਾਂ ਕਿ ਨਵਾਂ ਰਫੜ ਪਾਉਣਾ ਚਾਹੁੰਦੇ ਤੁਸੀਂ? ਬੀਜੇਪੀ ਦੇ ਇੱਕ ਆਗੂ ਨੇ ਕਹਿ ਦਿੱਤਾ ਸੀਗਾ ਵੀ ਸ਼੍ਰੋਮਣੀ ਕਮੇਟੀ ਤੋੜ ਕੇ ਤੇ ਬੋਰਡ ਬਣਾਇਆ ਜਾਣਾ, ਤੇ ਬੜੀ ਤਕਲੀਫ ਹੋਈ ਸੀ। ਤਕਲੀਫ ਸਾਨੂੰ ਵੀ ਹੋਏਗੀ। ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਬਾਰ-ਬਾਰ ਨਹੀਂ ਖੜੀ ਕੀਤੀਆਂ ਜਾਂਦੀਆਂ, ਪਰ ਜਿਹੜੀ ਕਰਤੂਤ ਤੁਸੀਂ ਅੱਜ ਘੋਲੀ ਹੈ, ਜੇ ਇਹ ਇਹੋ ਜਿਹੀਆਂ ਕਰਤੂਤਾਂ ਘੋਲੋਗੇ ਤੇ ਫਿਰ ਇਹ ਵਾਕਈ ਬੋਰਡ ਬਣੇਗੀ। ਐਕਟ ਦੀ ਪਾਲਣਾ ਕਰਨੀ ਪ੍ਰਧਾਨ ਦੀ ਜ਼ਿੰਮੇਵਾਰੀ ਆ। ਜੇ ਉਹਨਾਂ ਨੇ ਮਤਾ ਤੁਹਾਨੂੰ ਦਿੱਤਾ ਸੀ, ਤੁਸੀਂ ਉਹਨਾਂ ਦਾ ਮਤਾ ਬਾਕੀ ਬੰਦੇ ਤੋਂ ਪਹਿਲਾਂ ਪੜ੍ਹਦੇ ਹੋ, ਉਹਨੂੰ ਪ੍ਰਵਾਨਗੀ ਦੇਣੀ ਨਾ ਦੇਣੀ ਉਹ ਤੁਹਾਡੇ ਹੱਥ ਵੱਸ। ਮੈਂਬਰਾਂ ਦੇ ਹੱਥ ਖੜੇ ਕਰਾ ਲਓ, ਜੇ ਤੇ ਮੈਂਬਰ ਮੰਨਦੇ ਤੇ ਪ੍ਰਵਾਨਗੀ ਦੇ ਦਿਓ, ਨਹੀਂ ਮੰਨਦੇ ਤੇ ਰਿਜੈਕਟ ਕਰ ਦਿਓ। ਇੰਨਾ ਤਾਂ ਕਰ ਸਕਦੇ ਜੀ ਤੁਸੀਂ। ਉਹਨੂੰ ਮਤਾ ਨਾ ਲਾ ਦੇ ਕੇ ਤੁਸੀਂ ਆਪਣੀ ਨਾ ਅਹਿਲੀਅਤ ਦਾ ਸਬੂਤ ਦਿੱਤਾ। ਤੇ ਬੀਬੀ ਜੀ ਕਿਰਨਜੋਤ ਕੌਰ ਨੂੰ ਫਿਰ ਵਾਹ ਕੇ ਕਹਿਣਾ ਪਿਆ ਨਹੀਂ ਗੱਲ ਕਿ ਕਿਹੜੀ ਨੈਤਿਕਤਾ ਦੀ ਗੱਲ ਕਰਦਾ ਸੀ ਪ੍ਰਧਾਨ, ਕੀ ਉਹ ਨੈਤਿਕਤਾ ਬਹਾਲ ਹੋ ਗਈ ਆ? ਬੀਬੀ ਜਗੀਰ ਕੌਰ ਨੂੰ ਕਹਿਣਾ ਪਿਆ ਜਿਹੜੀ ਨੈਤਿਕਤਾ ਕਰਕੇ ਪ੍ਰਧਾਨ ਨੇ ਅਸਤੀਫਾ ਦਿੱਤਾ ਸੀ, ਕੀ ਨੈਤਿਕਤਾ ਬਹਾਲ ਹੋ ਗਈ ਆ?
ਇਸ ਕਰਕੇ ਜਿਹੜੀ ਅਸੀਂ ਗੱਲ ਕਹੀ ਸੀ ਵੀ ਸ਼੍ਰੋਮਣੀ ਕਮੇਟੀ ਦਾ ਇਜਲਾਸ ਜਿਹੜਾ ਵਾ ਉਹ ਗਾਮਿਆ ਭਰਪੂਰ ਹੋਏਗਾ, ਉਹ ਗਾਮਿਆ ਭਰਪੂਰ ਰਿਹਾ। ਤੇ ਚਾਹੀਦਾ ਇਹ ਸੀਗਾ ਵੀ ਜੇ ਬਕਾਇਦਾ ਤੌਰ ਤੇ ਉਹਨਾਂ ਮਤਾ ਲਿਆਂਦਾ ਸੀ, ਮਤਾ ਪਹਿਲਾਂ ਲਿਖ ਕੇ ਦਿੱਤਾ ਸੀ, 42 43 ਮੈਂਬਰਾਂ ਨੇ ਸਾਈਨ ਕੀਤੇ ਸੀਗੇ, ਤਾਂ ਉਹ ਮਤਾ ਪੂਰਾ ਕੀਤਾ ਜਾਣਾ ਚਾਹੀਦਾ, ਲੇਕਿਨ ਨਹੀਂ ਕੀਤਾ ਗਿਆ, ਉੱਤੇ ਨਹੀਂ ਪਹਿਰਾ ਦਿੱਤਾ ਗਿਆ। ਦੂਸਰੀ ਚੀਜ਼, ਅੱਜ ਪਿਛਲੇ ਸਾਲ ਤੋਂ 9.95% ਜਿਹੜਾ ਬਜਟ ਉਹ ਜ਼ਿਆਦਾ ਸੀ, 1386.47 ਕਰੋੜ ਦਾ ਬਜਟ ਪਾਸ ਕੀਤਾ ਗਿਆ। ਚਲੋ ਵਧਿਆ ਜਾਂ ਘਟਿਆ ਨਹੀਂ। ਜੇ ਇਹ ਬਜਟ ਪਾਸ ਕੀਤਾ ਗਿਆ ਤੇ ਉਸ ਟਾਈਮ ਤੇ ਕਿਸੇ ਰੌਲਾ ਨਹੀਂ ਪਾਇਆ, ਵਿਰੋਧੀ ਧਿਰ ਨੇ ਵੀ ਪ੍ਰਵਾਨ ਕੀਤਾ ਵੀ ਨਹੀਂ ਬਜਟ ਪਾਸ ਹੋਣਾ ਚਾਹੀਦਾ, ਤੇ ਆਪਾਂ ਵੀ ਇਸ ਮੰਚ ਤੋਂ ਕਿਹਾ ਸੀ ਵੀ ਬਜਟ ਪਹਿਲਾਂ ਪਾਸ ਹੋਣਾ ਚਾਹੀਦਾ, ਬਾਕੀ ਗੱਲਾਂ ਬਾਅਦ ਚ ਹੋਣੀ ਚਾਹੀਦੀ। ਕਿਉਂ? ਜੇ ਬਜਟ ਪਾਸ ਨਾ ਹੋਇਆ ਤੇ ਪਹਿਲੀ ਤਰੀਕ ਨੂੰ ਤਨਖਾਹਾਂ ਜਿਹੜੀਆਂ ਸਾਡੇ ਮੁਲਾਜ਼ਮਾਂ ਨੂੰ ਨਹੀਂ ਮਿਲਣੀਆਂ, ਸ਼੍ਰੋਮਣੀ ਕਮੇਟੀ ਦੇ ਜਿਹੜੇ ਲੋੜੀਂਦੇ ਵਰਕ ਨੇ ਉਹ ਵੀ ਰੁਕ ਜਾਣਗੇ। ਲੇਕਿਨ ਬਜਟ ਪਾਸ ਹੋ ਗਿਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਦੇ ਵਿੱਚ 142 ਮੈਂਬਰ ਆਏ ਸੀ ਤੇ ਅੱਜ 123 ਮੈਂਬਰ ਆਏ ਸੀਗੇ, 19 ਮੈਂਬਰ ਘੱਟ ਸੀ। ਬੀਬੀ ਜਗੀਰ ਕੌਰ ਵੀ ਕਾਫੀ ਤੱਤੀ ਸੀਗੀ, ਬੀਬੀ ਕਿਰਨਜੋਤ ਵੀ ਤੱਤੀ ਸੀਗੀ। ਪਹਿਲੀ ਗੱਲ ਤੇ ਤੁਸੀਂ ਇਹ ਦੱਸ ਦਿਓ ਕਿ ਜੇ ਇੱਕ ਬੀਬੀ ਉੱਠ ਕੇ ਮਤਾ ਲਿਆਉਣ ਲੱਗੀ ਹੈ, ਗੱਲ ਕੀਤੀ ਕਿ ਧੱਕੇ ਮਾਰਨ ਦਾ ਤੁਹਾਨੂੰ ਅਧਿਕਾਰ ਹੈਗਾ ਸੀ ਉਹਨੂੰ? ਕੀ ਉਹਦਾ ਮਾਈਕ ਬੰਦ ਕਰਨ ਦਾ ਅਧਿਕਾਰ ਹੈਗਾ ਸੀ ਉਹਨੂੰ? ਸਗੋਂ ਤੁਸੀਂ ਕਹਿੰਦੇ ਆ ਬੀਬੀ ਜੀ ਮਾਈਕ ਲਓ, ਆਪਣਾ ਮਤਾ ਪੜੋ, ਉਹਨੂੰ ਪ੍ਰਵਾਨਗੀ ਨਾ ਦੇਣੀ ਜਾਂ ਦੇਣੀ ਉਹ ਤੁਹਾਡੇ ਹੱਥ ਵੱਸ, ਤੁਹਾਡੇ ਕੋਈ ਮੈਂਬਰ ਜ਼ਿਆਦਾ, ਤੁਸੀਂ ਨਾ ਪ੍ਰਵਾਨਗੀ ਦਿੰਦੇ ਹੋ। ਲੇਕਿਨ ਹੁਣ ਵੀ ਬੀਬੀ ਕਿਰਨਜੋਤ ਨੇ ਕਹਿ ਦਿੱਤਾ ਵੀ ਅਸੀਂ 15 ਮੈਂਬਰ ਜਿਹੜੇ ਨੇ ਫਿਰ ਲਿਖ ਕੇ ਦੇਵਾਂਗੇ ਪ੍ਰਧਾਨ ਨੂੰ ਕਿ ਇੱਕ ਸਪੈਸ਼ਲ ਹਾਊਸ ਬੁਲਾਇਆ ਜਾਵੇ, ਇੱਕ ਸਪੈਸ਼ਲ ਇਜਲਾਸ ਬੁਲਾਇਆ ਜਾਵੇ ਜਿਹੜਾ ਇਸੇ ਮੁੱਦੇ ਤੇ ਜਿਹੜਾ ਵਾ ਉਹ ਟਾਕ ਕਰੇਗਾ।
ਅੱਛਾ ਪੱਟੀ ਸਾਹਿਬ, ਅੱਜ ਜਦੋਂ ਬਜਟ ਇਜਲਾਸ ਚੱਲ ਰਿਹਾ ਸੀ ਇਸੇ ਦੌਰਾਨ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਆ ਉਹ ਗੈਰ ਹਾਜ਼ਰ ਦਿਖਾਈ ਦਿੱਤੇ। ਵੈਸੇ ਆਮ ਤੌਰ ਤੇ ਇਦਾਂ ਹੁੰਦਾ ਜਥੇਦਾਰ ਸਾਹਿਬਾਨ ਮੌਜੂਦ ਹੁੰਦੇ ਆ ਜਾਂ ਅੱਜ ਹੀ ਗੈਰ ਹਾਜ਼ਰ ਹੋਏ?
ਆਮ ਤੌਰ ਤੇ ਜਥੇਦਾਰ ਹਾਜ਼ਰ ਹੁੰਦੇ ਨੇ।
ਅੱਛਾ।
ਪੰਜ ਤਖਤਾਂ ਦੇ ਜਥੇਦਾਰ ਹਾਜ਼ਰ ਹੁੰਦੇ ਆ, ਹੈੱਡ ਗ੍ਰੰਥੀ ਦਰਬਾਰ ਸਾਹਿਬ ਹਾਜ਼ਰ ਹੁੰਦਾ ਵਾ।
ਲੇਕਿਨ ਅੱਜ ਗਿਆਨੀ ਜਿਹੜੇ ਭਾਈ ਕੁਲਦੀਪ ਸਿੰਘ ਗੜਗੱਜ ਆ, ਉਹਨਾਂ ਨੂੰ ਮਾਨਤਾ ਇਹ ਤੱਕ ਜਿਹੜੀ ਪੰਥ ਤੋਂ ਨਹੀਂ ਮਿਲੀ। ਉਹ ਕਦੀ ਕਿਸੇ ਕੋਲੋਂ ਪੱਗ ਲੈਣ ਜਾਂਦੇ, ਕਦੀ ਕਿਸੇ ਕੋਲ ਪੱਗ ਲੈਣ ਜਾਂਦੇ ਨੇ। ਚਾਹੀਦਾ ਇਹ ਸੀ ਵੀ ਸੰਗਤ ਆ ਕੇ ਉਹਨਾਂ ਨੂੰ ਦਫ਼ਤਰ 'ਚ ਪੱਗ ਦਿੰਦੀ ਜਾਂ ਜਿਸ ਦੇ ਤਾਜਪੋਸ਼ੀ ਹੋਣੀ ਸੀ ਉਹਦੇ ਪੱਗ ਦਿੰਦੀ। ਤੁਸੀਂ ਉਹਨਾਂ ਦੀ ਨਿਯੁਕਤੀ ਵੀ ਜਿਹੜੀ ਚੋਰੀ ਕੀਤੀ ਤੇ ਉਹਨਾਂ ਦੀ ਤੁਸੀਂ ਤਾਜਪੋਸ਼ੀ ਵੀ ਚੋਰੀ ਕੀਤੀ, ਰਾਤ ਦੇ ਹਨੇਰੇ 'ਚ ਕੀਤੀ। ਇਸ ਕਰਕੇ ਅੱਜ ਕਿਵੇਂ ਆ ਸਕਦੇ ਸੀ ਉੱਥੇ?
ਪਰ ਇੱਥੇ ਇੱਕ ਸਵਾਲ ਆ ਬਈ, ਅਗਰ ਜਥੇਦਾਰ ਸਹਿਬਾਨ ਇਹੋ ਜਿਹੇ ਜਿਹੜੇ ਖਾਸ ਮੌਕੇ ਆ, ਜਿਹੜੇ ਬੜੇ ਇੰਪੋਰਟੈਂਟ ਵਿਸ਼ੇ ਆ, ਜਿਨ੍ਹਾਂ ਦੇ ਉੱਤੇ ਵਿਚਾਰ ਹੋਣੀ ਆ, ਜਿੱਥੇ ਉਹਨਾਂ ਦੀ ਹਾਜ਼ਰੀ ਜਿਹੜੀ ਆ ਉਹ ਬੜੀ ਲੋੜੀਂਦੀ ਆ, ਬੜੀ ਜ਼ਰੂਰੀ ਆ, ਅਗਰ ਜਥੇਦਾਰ ਸਾਹਿਬਾਨ ਉੱਥੋਂ ਗੈਰ ਹਾਜ਼ਰ ਇਸ ਕਰਕੇ ਰਹਿੰਦੇ ਆ ਵੀ ਮੈਨੂੰ ਤਾਂ ਪੰਥ ਨੇ ਪ੍ਰਵਾਨ ਨਹੀਂ ਕੀਤਾ, ਤੇ ਫਿਰ ਕੱਲ ਨੂੰ ਜਦੋਂ ਇਹ ਕੋਈ ਆਦੇਸ਼ ਜਾਰੀ ਕਰਨਗੇ ਤਾਂ ਫਿਰ ਉਹ ਸੰਗਤ ਕਿਵੇਂ ਆਖਾ ਮੰਨੂਗੀ ਜੀ?
ਉਹਨਾਂ ਨੂੰ ਉਹ ਤੇ ਸੈਕੰਡਰੀ ਗੱਲ ਆ ਜੀ। ਆਦੇਸ਼ ਕਦੋਂ ਜਾਰੀ ਕਰਦੇ ਆ, ਕੀ ਕਰਦੇ ਆ, ਉਹਨਾਂ ਨੇ ਕੁਝ ਕੀਤੇ ਵੀ ਹੈਗੇ ਨੇ, ਪਾਲਣਾ ਵੀ ਕੀਤੀ ਹੈ, ਕੇਂਦਰ ਸਰਕਾਰ ਨੂੰ ਕੀਤੀ ਹੈ, ਹੋਰ ਜਥੇਬੰਦੀਆਂ ਨੂੰ ਕੀਤੀ, ਉਹ ਕੀਤੀ ਕਰ ਰਹੇ ਨੇ ਆਪਣਾ ਕੰਮ। ਲੇਕਿਨ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਗੈਰ ਹਾਜ਼ਰ ਰਹਿਣਾ, ਜਥੇਦਾਰ ਅਕਾਲ ਤਖਤ ਦਾ ਗੈਰ ਹਾਜ਼ਰ ਰਹਿਣਾ, ਜਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਗੈਰ ਹਾਜ਼ਰ ਰਹਿਣਾ, ਦਮਦਮਾ ਸਾਹਿਬ ਦੇ ਗਹਿਰੇ ਗਹਿਰੇ ਰਹਿਣਾ, ਇਹ ਇੱਕ ਵਿਚਾਰਨ ਵਾਲੀ ਗੱਲ ਹੈ। ਇਹ ਨਹੀਂ ਗੱਲ ਅੱਗੇ ਗਹਿਰਾ ਦਿਖਦੀ ਹੋਏ, ਅੱਗੇ ਵੀ ਕਈ ਵਾਰੀ ਗਹਿਰਾ, ਜਿਵੇਂ ਕਿਤੇ ਜਥੇਦਾਰ ਬਾਹਰ ਗਏ ਹੋਣਗੇ ਤੇ ਕਿਤੇ ਹੋਰ ਕੋਈ ਵਿਸ਼ੇਸ਼ ਬੈਠਕ ਹੋਵੇ, ਨਹੀਂ ਆ ਸਕੇ, ਉਹ ਕੋਈ ਗੱਲ ਨਹੀਂ ਹੈਗੀ। ਲੇਕਿਨ ਅੱਜ ਐਡੀਸ਼ਨਲ ਹੈੱਡ ਗ੍ਰੰਥੀ ਅਮਰਜੀਤ ਸਿੰਘ, ਉਹ ਜ਼ਰੂਰ ਗੁਰੂ ਸਾਹਿਬ ਦੀ ਤਾਬਿਆ 'ਚ ਬੈਠੇ ਸੀਗੇ। ਉਹਨਾਂ ਦੇ ਨਾਲ ਗ੍ਰੰਥੀ ਕੇਵਲ ਸਿੰਘ ਬੈਠੇ ਸੀਗੇ, ਉਹਨਾਂ ਨਾਲ 3-5 ਪਿਆਰੇ ਬੈਠੇ ਸੀ ਕਿ ਉਹ ਪੰਜ ਉੱਥੇ ਹੋਣੇ ਜ਼ਰੂਰੀ ਆ। ਉਹਨਾਂ ਨੇ ਪੰਜ ਆਪਣੇ ਪੂਰੇ ਕਰ ਲਏ ਸੀਗੇ, ਉਹਨਾਂ ਨੇ ਪੰਜ ਆਪਣੇ ਪੂਰੇ ਕਰ ਲਏ। ਲੇਕਿਨ ਐਡੀਸ਼ਨਲ ਹੈੱਡ ਗ੍ਰੰਥੀ ਅਮਰਜੀਤ ਸਿੰਘ ਹੋਰਾਂ ਨੂੰ ਹੱਕ ਉਹਨਾਂ ਦਾ ਬਣਦਾ ਸੀ ਹੈੱਡ ਗ੍ਰੰਥੀ ਦਾ, ਲੇਕਿਨ ਉਹਨਾਂ ਨੂੰ ਕਿਉਂ ਨਹੀਂ ਬਣਾਇਆ ਗਿਆ?
ਜੀ।
ਗਿਆਨੀ ਮਲ ਸਿੰਘ
ਜੀ।
ਗਿਆਨੀ ਮਲ ਸਿੰਘ ਨੇ ਕਈ ਕਿਤਾਬਾਂ ਵੀ ਲਿਖੀਆਂ ਨੇ। ਜਦੋਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਆ
ਜੀ,
ਉਦੋਂ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ ਤੇ ਇਹਦੇ ਗਿਆਨੀ ਅਮਰਜੀਤ ਸਿੰਘ ਦੇ ਪਿਤਾ ਜੀ ਸਨ।
ਅੱਛਾ ਜੀ।
ਜਦੋਂ ਮਾਫੀ ਦਿੱਤੀ, ਉਹਨਾਂ ਦੇ ਮਨ ਤੇ ਬੋਝ ਇੰਨਾ ਪੈ ਗਿਆ ਜਿੱਥੋਂ ਉਹਨਾਂ ਨੂੰ ਬ੍ਰੇਨ ਹੈਮਰੇਜ ਹੁੰਦੀ ਹੈ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਤੇ ਗਿਆਨੀ ਅਮਰਜੀਤ ਸਿੰਘ ਸ਼ਰੇਆਮ ਕਹਿੰਦੇ ਸੀ, ਇਹ ਕਿੱਧਰ ਜਥੇਦਾਰਾਂ ਨੇ ਫਲਾਣੀ, ਕਹਿੰਦਾ ਨਾ ਮੈਂ ਨਹੀਂ ਲੱਗਦਾ, ਅੱਗੇ ਤੁਸੀਂ ਮੇਰੇ ਪਿਓ ਨੂੰ ਮਾਰਿਆ, ਹੁਣ ਮੈਨੂੰ ਮਾਰਨਾ ਚਾਹੁੰਦੇ ਹੋ? ਗਿਆਨੀ ਅਮਰਜੀਤ ਇਹਨਾਂ ਨੂੰ ਚਿੱਟੇ ਲਫ਼ਜ਼ ਜਵਾਬ ਦਿੰਦਾ ਹੁੰਦਾ ਸੀ।
ਲੇਕਿਨ ਉਹਨੂੰ ਐਡੀਸ਼ਨਲ ਹੈੱਡ ਗ੍ਰੰਥੀ ਬਣਾਇਆ, ਕੋਈ ਗੱਲ ਨਹੀਂ, ਬਣਾਤਾ। ਅੱਜ ਆ ਕੇ ਇੱਜ਼ਤ ਇਹਨਾਂ ਦੀ ਉਹਨੇ ਰੱਖੀ ਆ ਕੇ ਉੱਥੇ ਹਾਊਸ ਦੇ ਵਿੱਚ। ਉਹਨੇ ਜਥੇਦਾਰ ਅਕਾਲ ਤਖਤ ਦੀ ਭੂਮਿਕਾ ਨਿਭਾਈ, ਉਹਨੇ ਹੈੱਡ ਗ੍ਰੰਥੀ ਦੀ ਭੂਮਿਕਾ ਨਿਭਾਈ, ਉਹਨੇ ਫਿਰ ਸਾਰਾ ਜਿਹੜਾ ਸੀ ਇਜਲਾਸ ਦੇ ਵਿੱਚੋਂ ਮਹਾਰਾਜ ਦੀ ਤਾਬੇ 'ਚ ਬੈਠੇ ਰਹੇ। ਹੁਣ ਚਲੋ ਇਜਲਾਸ ਵੀ ਹੋ ਗਿਆ, ਉਹ ਨਹੀਂ ਆਏ, ਚਰਚਾ ਦਾ ਵਿਸ਼ਾ ਬਣਿਆ ਵੀ ਇਹਦਾ ਮਤਲਬ ਆ ਵੀ ਅਜੇ ਵੀ ਗਿਆਨੀ ਕੁਲਦੀਪ ਸਿੰਘ ਨੂੰ ਪ੍ਰਵਾਨਗੀ ਨਾ ਪੰਥ ਨੇ ਦਿੱਤੀ ਆ ਤੇ ਨਾ ਸ਼੍ਰੋਮਣੀ ਕਮੇਟੀ ਦਿੱਤੀ ਆ। ਸ਼੍ਰੋਮਣੀ ਕਮੇਟੀ ਵੀ ਵਿੱਚ ਵਿਚਾਲੇ ਅਟਕੀ ਪਈ ਆ ਵੀ ਕੀ ਕੀਤਾ ਜਾਵੇ।
ਤੇ ਪੱਟੀ ਸਾਹਿਬ, ਫਿਰ ਜਦੋਂ ਪ੍ਰਵਾਨਗੀ ਨਹੀਂ ਦਿੱਤੀ ਗਈ, ਫਿਰ ਅੱਜ ਜਦੋਂ ਵਿਧਾਨ ਸਭਾ ਦੇ ਵਿੱਚ ਮਨਪ੍ਰੀਤ ਇਆਲੀ ਇਹ ਮੁੱਦਾ ਲੈ ਕੇ ਆਉਂਦੇ ਆ, ਉਹਨਾਂ ਦੇ ਨਾਲ ਹੀ ਹਰਜੋਤ ਬੈਂਸ ਵੀ ਇਹ ਮੁੱਦਾ ਉਠਾਉਂਦੇ ਆ, ਤੇ ਫਿਰ ਬਾਅਦ ਚੋਂ ਅਰਸ਼ਦੀਪ ਕਲੇਰ ਇੱਕ ਚੈਨਲ ਦੇ ਉੱਤੇ ਕਹਿੰਦੇ ਆ ਵੀ ਇਹ ਤਾਂ ਪੰਥਕ ਮੁੱਦਾ, ਇਹ ਤਾਂ ਵਿਧਾਨ ਸਭਾ ਦੇ ਵਿੱਚ ਵਿਚਾਰਿਆ ਹੀ ਨਹੀਂ ਜਾਣਾ ਚਾਹੀਦਾ। ਪਰ ਜਿੱਦਾਂ ਤੁਸੀਂ ਦੱਸ ਰਹੇ ਹੋ, ਮੈਂ ਤੁਹਾਡੀ ਗੱਲ ਨੂੰ ਹੀ ਆਧਾਰ ਬਣਾ ਕੇ ਇਹ ਸਵਾਲ ਤੁਹਾਡੇ ਅੱਗੇ ਰੱਖ ਰਿਹਾ ਵੀ ਅਗਰ ਇਦਾਂ ਦੀ ਸਥਿਤੀ ਬਣੀ ਹੋਈ ਹੈ, SGPC ਵੀ ਤੁਸੀਂ ਜਿਵੇਂ ਦੱਸ ਰਹੇ ਹੋ ਵੀ ਪ੍ਰਵਾਨਗੀ ਨਹੀਂ ਦੇ ਰਹੀ ਜਥੇਦਾਰ ਸਾਹਿਬ ਨੂੰ, ਸੰਗਤ ਵੀ ਨਹੀਂ ਦੇ ਰਹੀ, ਤੇ ਫਿਰ ਜੇ ਇਹ ਮੁੱਦਾ ਅੱਜ ਵਿਧਾਨ ਸਭਾ 'ਚ ਵਿਚਾਰਿਆ ਗਿਆ ਤੇ ਫਿਰ ਇਹ 'ਚ ਮਾੜਾ ਕੀ ਹੋਇਆ ਜੀ?
ਜਿਹੜਾ ਅਰਸ਼ਦੀਪ ਕਲੇਰ ਆ ਨਾ ਜੀ, ਉਹ ਇਹਨਾਂ ਦਾ ਮੰਦਬੁੱਧੀ ਬੁਲਾਰਾ ਵਾ। ਉਹਨੂੰ ਆਪ ਨੂੰ ਨਹੀਂ ਪਤਾ ਹੁੰਦਾ ਮੈਂ ਕੀ ਕਹਿ ਰਿਹਾ, ਉਹਨੂੰ ਆਪ ਨੂੰ ਨਹੀਂ ਪਤਾ ਵੀ ਇਹਦੇ ਅਰਥ ਕੀ ਹੈਗੇ। ਉਹ ਕਹਿੰਦਾ ਜੀ ਉੱਥੇ ਆ ਲਿਆਂਦਾ ਨਹੀਂ ਜਾ ਸਕਦਾ। ਕਿਉਂ ਨਹੀਂ ਲਿਆਂਦਾ ਜਾ ਸਕਦਾ ਜੀ? ਜੇ ਭਾਜੀ ਬੇਅਦਬੀ ਕਾਂਡ ਦੇ ਉੱਤੇ ਪੂਰਾ ਇੱਕ ਦਿਨ ਬਹਿਸ ਹੋ ਸਕਦੀ ਆ ਤੇ ਫਿਰ ਇਹ ਮੁੱਦਾ ਕਿਉਂ ਨਹੀਂ ਲਿਆਂਦਾ ਜਾ ਸਕਦਾ ਜੀ? ਕਿਉਂ ਉਦੋਂ ਅਰਸ਼ਦੀਪ ਦੀ ਜਿਹੜੀ ਅਕਲ ਸੀ ਘਾਹ ਚਰਨ ਗਈ ਸੀਗੀ? 28 ਅਗਸਤ 2018 ਨੂੰ ਬਕਾਇਦਾ ਤੌਰ ਤੇ ਪੂਰਾ ਇੱਕ ਦਿਨ ਬਰਗਾੜੀ ਕਾਂਡ ਤੇ ਬੇਅਦਬੀ ਕਾਂਡ ਦੇ ਬਹਿਸ ਹੋਈ ਸੀ। ਜੇ ਉਹ ਲਿਆਂਦੇ ਜਾ ਸਕਦੇ ਤੇ ਫਿਰ ਕਿਉਂ ਨਹੀਂ ਲਿਆਂਦਾ ਜਾ ਸਕਦਾ? ਉਹ ਵੀ ਧਾਰਮਿਕ ਮੁੱਦਾ ਸੀ ਨਾ। ਉਦੋਂ ਕਿਉਂ ਨਹੀਂ ਬੋਲਦੇ? ਉਦੋਂ ਉਹ ਅਕਾਲੀਆਂ ਨੂੰ ਪਤਾ ਸੀ ਤੁਹਾਨੂੰ ਪਿਓ ਛਿੱਤਰ ਮਾਰਨੇ ਕਾਂਗਰਸੀਆਂ ਨੇ, ਇਹ ਵਾਕਆਊਟ ਕਰ ਗਏ ਸੀ। ਤੇ ਜੇ ਉੱਥੇ ਬੈਠੇ ਰਹਿੰਦੇ, ਆਪਣੀ ਗੱਲ ਕਰਦੇ, ਵਿਰੋਧ ਕਰਦੇ, ਤੇ ਉਹ ਇਜਲਾਸ 4 ਘੰਟੇ ਨਹੀਂ ਚੱਲਣਾ ਜਿਹੜਾ 8-9 ਘੰਟੇ ਚੱਲਿਆ। ਇਸ ਕਰਕੇ ਅਰਸ਼ਦੀਪ ਕਲੇਰ ਜਿਹੜਾ ਵਾ ਇਹਨਾਂ ਦਾ ਮੰਦਬੁੱਧੀ ਬੁਲਾਰਾ ਵਾ, ਨਾ ਉਹਨੂੰ ਇਸ ਗੱਲ ਦੀ ਸਮਝ ਆ ਕਿ ਉੱਥੇ ਆ ਸਕਦਾ, ਜੇ ਨਹੀਂ ਆ ਸਕਦਾ ਸਾਨੂੰ ਇਹ ਦੱਸਿਆ ਜਾਵੇ। ਧਾਰਮਿਕ ਮੁੱਦਾ ਸੀ ਜਿਹਦੇ ਤੇ ਇੱਕ ਇਜਲਾਸ ਬੁਲਾਇਆ ਗਿਆ ਸੀਗਾ, ਉਦੋਂ ਵਿਰੋਧਤਾ ਕੋਈ ਨਹੀਂ ਕੀਤੀ ਇਹਨਾਂ ਨੇ। ਉਦੋਂ ਵਿਰੋਧਤਾ ਕਰਦੇ ਵੀ ਇਹ ਗਲਤ ਆ ਜੀ, ਨਹੀਂ ਬੁਲਾਇਆ ਜਾ ਸਕਦਾ। ਕਿਉਂ ਬੁਲਾਇਆ ਜੀ?
ਹੁਣ ਪੱਟੀ ਸਾਹਿਬ, ਜਿੱਦਾਂ 15 ਦਿਨਾਂ ਦਾ ਸਮਾਂ, 15 ਅਪ੍ਰੈਲ ਤੱਕ ਦਾ ਸਮਾਂ ਜਿਹੜਾ ਦਿੱਤਾ ਗਿਆ ਵੀ ਲਿਆਓ ਠੋਸ ਕੋਈ ਕੰਕਰੀਟ ਜਿਹੜਾ ਵਾ ਇਹਦੇ ਉੱਤੇ ਕੋਈ ਫੈਸਲਾ ਹੋਵੇ, ਕੋਈ ਨਿਯਮ ਬਣ ਜਾਵੇ, ਤੁਹਾਨੂੰ ਉਮੀਦ ਲੱਗਦੀ ਆ ਵੀ ਆਉਣ ਵਾਲੇ ਜਿਹੜੇ 15-16 ਦਿਨਾਂ ਇਹਨਾਂ ਦੇ ਵਿੱਚ ਕੁਝ ਹੋ ਜਾਊਗਾ ਜੀ?
ਇਸ ਕਰਕੇ
ਕੋਈ ਮਤਾ ਬਣ ਜਾਏਗਾ, ਕੋਈ ਰੈਜ਼ੋਲੂਸ਼ਨ ਬਣੇਗਾ, ਕੋਈ ਕਾਨੂੰਨ ਕਾਇਦੇ ਕਾਨੂੰਨ ਬਣ ਜਾਣਗੇ?
ਪ੍ਰਧਾਨ ਸ਼੍ਰੋਮਣੀ ਕਮੇਟੀ ਨੇ ਇਹ ਵਿਸ਼ਵਾਸ ਦਿਵਾਇਆ ਜੀ, ਇਹਦੇ ਤੇ ਜਲਦੀ ਇੱਕ ਕਮੇਟੀ ਬਣਾਈ ਜਾਊਗੀ, ਉਹ ਕਮੇਟੀ 'ਚ ਫੈਸਲਾ ਕੀਤਾ ਜਾਊਗਾ ਵੀ ਇੱਕ ਜਿਹੜੀ ਇਸ ਕਮੇਟੀ ਬਣਾ ਕੇ ਤੇ ਵਿਧਾਨ ਬਣੀਏ, ਤੇ ਮੈਨੂੰ ਉਮੀਦ ਨਹੀਂ ਬਣਾਉਣੇ, ਕਦੀ ਨਹੀਂ ਬਣਾਉਣਗੇ, ਇਹ ਲਟਕਾਉਣਗੇ। ਇੱਕ ਵਾਰੀ ਅਵਤਾਰ ਸਿੰਘ ਮੱਕੜ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ, ਤੇ ਉਹਨਾਂ ਨੂੰ ਇੰਨੀ ਗੱਲ ਕਹੀ ਸੀ, ਮੈਂ ਕਿਹਾ ਜੀ ਅਕਾਲ ਤਖਤ ਦਾ ਸਕੱਤਰੇਤ ਅਲੱਗ ਹੋਣਾ ਚਾਹੀਦਾ, ਜਿਹੜਾ ਜਥੇਦਾਰ ਆ ਉਹਦੇ ਕੋਲੇ ਅਧਿਕਾਰ ਹੋਣਾ ਚਾਹੀਦਾ 10 ਕਰੋੜ ਰੁਪਈਆ ਸ਼੍ਰੋਮਣੀ ਕਮੇਟੀ ਉਹਦੇ ਖਾਤੇ ਜਮ੍ਹਾਂ ਕਰਾਵੇ ਅਕਾਲ ਤਖਤ ਦੇ। ਜਥੇਦਾਰ ਅਕਾਲ ਤਖਤ ਕੋਲ ਇੱਕ ਅਕਾਊਂਟੈਂਟ ਹੋਵੇ, ਤਨਖਾਹ ਆਪਣੇ ਮੁਲਾਜ਼ਮਾਂ ਨੂੰ ਦੇ, ਤੇ ਉਹਦਾ SGPC ਦਾ ਕੋਈ ਲਿੰਕ ਨਹੀਂ ਹੋਣਾ ਚਾਹੀਦਾ। ਗੱਲ ਤੇ ਮੇਰੀ ਉਹੀ ਸੀ, ਵਿਧਾਨ ਬਣਨਾ ਚਾਹੀਦਾ। ਅੱਗੋਂ ਜਵਾਬ ਕੀ ਮਿਲਿਆ ਸੀ?
ਜੀ।
ਜਵਾਬ ਇਹ ਮਿਲਿਆ ਸੀ ਵੀ ਤੇਰਾ ਮਤਲਬ ਇਹ ਆ ਵੀ ਜਿਹੜੇ ਮਾੜੇ ਮੋਟੇ ਸਾਡੇ ਜਥੇਦਾਰ ਆਖੇ ਲੱਗਦੇ ਉਹ ਵੀ ਨਾ ਲੱਗਣ। ਇਸ ਕਰਕੇ ਉਹ ਤਾਂ ਹੋ ਗਿਆ। ਇਹਦੂੰ ਵੱਡੀ ਘਟਨਾ ਜਿਹੜੀ ਵਾਪਰਦੀ ਆ ਬਾਬਾ ਹਰਨਾਮ ਸਿੰਘ ਧੁੰਮਾ ਦੀ। ਬਾਬਾ ਹਰਨਾਮ ਸਿੰਘ ਦਾ 1000 2000 ਬੰਦਾ ਲੈ ਕੇ ਗਏ ਉੱਥੇ।
ਦਿੱਲੀਓਂ ਉਚੇਚੇ ਤੌਰ ਤੇ ਹਰਮੀਤ ਸਿੰਘ ਕਾਲਕਾ ਵੀ ਪਹੁੰਚੇ ਹੋਏ ਸੀ।
ਬਿਲਕੁਲ ਬਿਲਕੁਲ ਬਿਲਕੁਲ, ਹਰਮੀਤ ਸਿੰਘ ਕਾਲਕਾ ਵੀ ਆਏ ਨੇ, ਬਾਬਾ ਦਾਦੂ ਵਾਲੇ ਵੀ ਆਏ ਨੇ, ਸਾਰੇ ਆਏ ਨੇ, ਨਿਹੰਗ ਸਿੰਘ ਵੀ ਆਏ ਨੇ,
ਸੰਗਤ ਵੀ ਵਾਹਵਾ, ਇਕੱਠ ਵੀ ਵਾਹਵਾ ਹੋ ਗਿਆ ਸੀ।
ਲੇਕਿਨ ਮੈਂ ਜੇ ਕਹਾਂ ਇਹਦੇ ਵਿੱਚੋਂ ਬੁੱਢਾ ਦਲ, ਇਹਦੇ ਵਿੱਚੋਂ ਬਿਧੀ ਚੰਦ ਸੰਪਰਦਾ, ਇਹ ਸਾਰੀਆਂ ਗਾਇਬ ਰਹੀਆਂ ਨੇ। ਬਾਬਾ ਨਿਹਾਲ ਸਿੰਘ ਉਹ ਵੀ ਗਾਇਬ ਰਹੇ ਨੇ, ਹਰੀਆਂ ਵੇਲਾਂ ਵਾਲੇ, ਉਹ ਵੀ ਨਹੀਂ ਵਿਖਾਈ ਦਿੱਤੇ ਕਿਤੇ। ਹਾਂ, ਇੱਕ ਬਾਬੇ ਨਵੇਂ ਉੱਠੇ ਨੇ ਤਰਨਾ ਦਲ ਵਾਲੇ, ਉਹ ਜ਼ਰੂਰ ਦਿਖਾਈ ਦਿੱਤੇ ਨੇ, ਉਹ ਹੈਗੇ ਸੀ ਉੱਥੇ।
ਹਾਂਜੀ।
ਲੇਕਿਨ ਜਿੰਨਾ ਇਕੱਠ ਵੱਡਾ ਚਾਹੀਦਾ ਸੀ ਓਨਾ ਇਕੱਠ ਨਹੀਂ ਹੋਇਆ। ਜੇ ਕਿਤੇ 40-50 ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਤੇ SGPC ਚਾਲੂ ਹੋ ਜਾਂਦੀ। ਸਭ ਤੋਂ ਵੱਡੀ ਗੱਲ ਕੀ ਆ?
ਪਰ ਪੱਟੀ ਸਾਹਿਬ, ਇਹਦੇ ਨਾਲ ਗੱਲ ਇਹ ਵੀ ਖਬਰਾਂ ਆਉਂਦੀਆਂ ਰਹੀਆਂ ਨਾ ਵੀ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਬਹੁਤ ਮੀਟਿੰਗਸ ਜਿਹੜੀਆਂ ਗੁਪਤ ਮੀਟਿੰਗਾਂ ਕੀਤੀਆਂ, ਮੁਲਾਕਾਤਾਂ ਕੀਤੀਆਂ ਵੀ ਭਾਈ ਸਾਡਾ ਸਾਥ ਦਿਓ, ਇਦਾਂ ਦੀਆਂ ਕਨਸੋਆਂ ਹੀ ਸੀ।
ਨਹੀਂ ਕੀਤੀਆਂ ਹੋਣਗੀਆਂ ਮੀਟਿੰਗਾਂ। ਸੁਖਬੀਰ ਸਿੰਘ ਬਾਦਲ ਇਹਨਾਂ ਕੰਮਾਂ ਨੂੰ ਤੇਜ਼ ਆ।
ਸਭ ਤੋਂ ਵੱਡੀ ਗੱਲ ਇਹ ਸੀਗੀ, ਭਗਵੰਤ ਸਿੰਘ ਸਿਆਲਕਾ ਜਿਹੜਾ ਖਾਸਮ ਖਾਸ ਬੰਦਾ ਵਾ ਬਕਾਇਦਾ ਤੌਰ ਤੇ ਬਿਕਰਮ ਸਿੰਘ ਮਜੀਠੀਆ ਦਾ, ਉਹਦੀ ਮੁੱਛ ਦਾ ਵਾਲ ਗਿਣਿਆ ਜਾਂਦਾ ਵਾ, ਉਹ ਅੱਜ ਧਰਨੇ ਤੇ ਬਾਬਾ ਹਰਨਾਮ ਸਿੰਘ ਧੁੰਮਾ ਨਾਲ ਬੈਠਾ ਸੀ
ਜੀ।
ਇਹ ਵੱਡੀ ਗੱਲ ਸੀ। ਧਰਨੇ ਤੇ ਜਿਹੜੀ ਬਾਬੇ ਧੁੰਮੇ ਨੇ ਗੱਲ ਕੀਤੀ, ਬਿਲਕੁਲ ਠੀਕ ਕੀਤਾ ਉਹਨੇ, ਕਿਸੇ ਦੇ ਖਿਲਾਫ ਨਾਰਾ ਨਹੀਂ ਮਾਰਨਾ, ਤਖਤੀਆਂ ਫੜੀਆਂ ਹੋਣਗੀਆਂ ਹੱਥਾਂ 'ਚ, ਚਾਹੁੰਦੇ ਕੀ ਆ। ਤੇ ਮੁੜ ਕੇ ਭਗਵੰਤ ਸਿੰਘ ਸਿਆਲਕਾ ਹੀ ਜਾ ਕੇ ਪ੍ਰਧਾਨ ਨੂੰ ਬੁਲਾ ਕੇ ਲਿਆਇਆ ਸੀ ਵੀ ਆਓ ਤੁਸੀਂ ਆਓ ਤੇ ਆਪਾਂ ਇਹ ਮੰਗ ਪੱਤਰ ਦੇ ਲੈ ਲਈਏ ਉਹਨਾਂ ਕੋਲ। ਤੇ ਜਦੋਂ ਇਹ ਗਏ ਸੀਗੇ ਤੇ ਪੁਲਿਸ ਨੂੰ ਭਾਜੜਾਂ ਪਈਆਂ ਸੀ, ਪੁਲਿਸ ਦੇ 3 ਬੈਰੀਕੇਡ ਜਿਹੜੇ ਤੋੜ ਕੇ ਸੀ ਇਹ ਅੱਗੇ ਲੰਘੇ ਸੀ। ਜਦੋਂ ਗੁਰੂ ਰਾਮਦਾਸ ਲੰਗਰ ਅੱਗੇ ਪੁੱਜਦੇ ਨੇ ਗੇਟ ਅੱਗੇ, ਇਸੇ ਗੇਟ ਦੇ ਉੱਤੇ 2003 ਦੇ ਵਿੱਚ ਸਿਰਫ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਸੀ ਖਾਲਸਾ ਪੰਚਾਇਤ ਵਾਲੇ, ਮੰਗ ਪੱਤਰ ਦੇਣ ਵਾਸਤੇ। ਮੰਗ ਪੱਤਰ ਕੀ ਸੀਗਾ? ਇੱਕ ਸਾਧ ਸੀਗਾ ਬਲਾਤਕਾਰੀ, ਉਹਦਾ ਮਾਮਲਾ ਅਕਾਲ ਤਖਤ ਤੇ ਪੁੱਜਾ ਸੀ ਤੇ ਅਕਾਲ ਤਖਤ ਨੂੰ ਬਰੀ ਕਰਤਾ ਸੀਗਾ। ਅਦਾਲਤ ਨੇ ਉਹਨੂੰ 7 ਸਾਲ ਦੀ ਸਜ਼ਾ ਸੁਣਾ ਦਿੱਤੀ ਸੀ। ਉਹ ਮੰਗ ਪੱਤਰ ਦੇਣ ਆਏ ਸੀ ਵੀ ਅਕਾਲ ਤਖਤ ਦੇ ਫੈਸਲੇ ਸਹੀ ਨਹੀਂ ਹੁੰਦੇ। ਜਦੋਂ ਉਹ ਐਂਟਰ ਕਰਦੇ ਨੇ, ਆਪਣਾ ਗੇਟ ਅੰਦਰ ਐਂਟਰ ਕਰਦੇ ਨੇ, ਉਹਨਾਂ ਤੇ ਟਾਸਕ ਫੋਰਸ ਫਿਰ ਜਿਹੜੀ ਸੀ ਆਪਣੇ ਤਰੀਕੇ ਨਾਲ ਸੇਵਾ ਕਰਦੀ ਉਹਨਾਂ ਦੀ। ਉਹ ਥੋੜੇ ਬੰਦੇ ਸੀ ਮੰਗ ਦੇ ਪੱਤਰ ਦੇਣ ਵਾਲੇ, ਇੱਥੋਂ ਤੱਕ ਜਿਹੜੇ ਨਾਲ ਨਿਹੰਗ ਸੀ ਉਹਨਾਂ ਦੇ ਕਛਹਿਰੇ ਵੱਢੇ ਗਏ, ਗਾਤਰੇ ਵੱਢੇ ਗਏ। ਇੱਕ ਕਰਤੂਤ ਹੈ ਟਾਸਕ ਫੋਰਸ ਦੀ, ਅੰਮ੍ਰਿਤਸਰ ਦੀ SGPC task force ਨੇ। ਪਰਚੇ ਵੀ ਉਹਨਾਂ ਤੋਂ ਉਹ ਕਈ ਸਾਲ ਦੇ ਕੇਸ ਭੁਗਤਦੇ ਰਹੇ। ਉਹ ਕਹਿੰਦੇ ਢੱਠੇ ਖੂਹ 'ਚ ਪਏ। ਮੇਰੇ ਖਿਆਲ ਉਸ ਤੋਂ ਬਾਅਦ ਉਹ ਦਰਬਾਰ ਸਾਹਿਬ ਮੱਥਾ ਟੇਕਣ ਵੀ ਆਏ। ਉਸ ਤੋਂ ਬਾਅਦ ਜਦੋਂ 328 ਸਰੂਪਾਂ ਨੂੰ ਲੈ ਕੇ ਪੰਥਕ ਜਥੇਬੰਦੀਆਂ ਬੈਠੀਆਂ ਸੀ, ਜਦੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਆ, ਉਹਦੇ ਵਿੱਚ ਬੀਬੀ ਇੱਕ ਮਨਿੰਦਰ ਕੌਰ ਨੇ ਬਾਹਰ ਆ ਕੇ ਕਿਹਾ ਸੀ ਮੇਰੀ ਜਿਹੜੀ ਦਸਤਾਰ ਸਜਾਈ ਸੀ ਉਹ ਵੀ ਲਾਹ ਦਿੱਤੀ ਗਈ, ਮੇਰੇ ਵਾਲ ਖਿਲਾਰ ਦਿੱਤੇ ਗਏ, ਮੇਰੀਆਂ ਬਾਹਾਂ ਪਿੱਛੇ ਬੰਨ੍ਹ ਕੇ ਜਿਹੜੇ ਸੀ ਮੈਨੂੰ ਚਪੇੜਾਂ ਮਾਰੀਆਂ ਗਈਆਂ।
ਜੀ
ਉਹਨੇ ਕਿਹਾ ਮੇਰੇ ਕੱਪੜੇ ਪਾੜੇ ਗਏ। ਕਿੱਡੀ ਘਟੀਆ ਹਰਕਤ ਸੀ ਇਹਨਾਂ ਦੀ। ਚਲੋ ਖੈਰ ਉਹ ਕ੍ਰਾਸ ਪਰਚਾ ਹੋ ਗਿਆ ਤੇ ਮੁੜ ਕੇ ਕਾਫੀ ਪਿੱਟਦੇ ਸੀ SGPC ਵਾਲੇ। ਅੱਜ ਤੋਂ ਬਾਬਾ ਹਰਨਾਮ ਸਿੰਘ ਧੁੰਮਾ ਆਉਂਦਾ, ਉਹਨਾਂ ਨਾਲ ਫੌਜ ਆਉਂਦੀ ਆ, ਉੱਥੇ ਪੁਲਿਸ ਸੀਗੀ, ਇਹਨਾਂ ਦੀ ਟਾਸਕ ਫੋਰਸ ਨਹੀਂ ਲੱਭੀ। ਪਤਾ ਸੀ ਅੱਜ ਜੇ ਕਿਤੇ ਗਾਂਹ ਕੋਈ ਗੜਬੜ ਕੀਤੀ ਤੇ ਕੁੱਟ ਬੜੀ ਪੈਣੀ ਅੱਜ।
ਲੇਕਿਨ ਬਾਬੇ ਧੁੰਮੇ ਨੇ ਕੋਈ ਗਲਤ ਨਹੀਂ ਗੱਲ ਕੀਤੀ। ਉਹ ਕਹਿੰਦੇ ਸੀ ਪ੍ਰਧਾਨ ਸਾਹਿਬ ਦਾ ਸਵਾਗਤ ਕਰਦੇ ਆ। ਅਸੀਂ ਵੀ ਉਦੋਂ ਕਿਹਾ ਸੀ ਵੀ ਇਹਨਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ, ਇਹ ਵਧੀਆ ਇਨਸਾਨ ਨੇ, ਸ਼ਰੀਫ ਬੰਦੇ ਨੇ, ਕੰਮ ਕਰਨ ਵਾਲੇ ਬੰਦੇ ਨੇ, ਅਸੀਂ ਇਹਨਾਂ ਦਾ welcome ਕਰਦੇ ਹਾਂ। ਤੇ ਨਾਲ ਉਹਨਾਂ ਵੀ ਗੱਲ ਕਹੀ ਵੀ 15 ਤਰੀਕ ਤੱਕ ਆ ਸਾਡਾ ਮੰਗ ਪੱਤਰ ਆ ਵੀ ਜਥੇਦਾਰ ਬਹਾਲ ਕੀਤੇ ਜਾਣ ਤੇ ਬਕਾਇਦਾ ਤੌਰ ਤੇ ਜਿਹੜੀ ਬਣਾਈ ਜਾਵੇ ਆਪਣੀ ਜਿਹੜੀ ਆ ਵਿਧਾਨ ਬਣਾਇਆ ਜਾਵੇ। ਇਹ ਮੰਗਾਂ ਦੇ ਉੱਤੇ ਸਾਡਾ 15 ਅਪ੍ਰੈਲ ਤੱਕ ਗੌਰ ਨਹੀਂ ਫਰਮਾਇਆ ਤੇ ਫਿਰ ਵੱਡਾ ਅਸੀਂ ਐਕਸ਼ਨ ਕਰਾਂਗੇ। ਅਸੀਂ
ਭੱਟੀ ਸਾਹਿਬ, ਇਹਦੇ ਨਾਲ ਹੀ ਇੱਕ ਸਵਾਲ ਹੋਰ ਆ, ਇੱਥੇ ਵੱਡਾ ਐਕਸ਼ਨ ਹੋਊਗਾ।
ਮੀਟਿੰਗ
ਅਰਸ਼ਦੀਪ ਕਲੇਰ ਹੋਣਾ ਨੂੰ ਕੱਲ ਇੱਕ ਕਾਲ ਆਉਂਦੀ ਆ, ਥ੍ਰੈਟ ਕਾਲ। ਉਹ ਕਹਿੰਦੇ ਆ ਜੀ ਆਪਣਾ ਮੰਡੀ ਬੋਰਡ ਦੇ ਚੀਫ ਇੰਜੀਨੀਅਰ ਸਾਹਿਬ ਨੇ ਫੋਨ ਕੀਤਾ ਵੀ ਤੁਸੀਂ ਸਾਡਾ ਨਾਮ ਕਿਵੇਂ ਲਿਆ, ਤੇ ਜ਼ਿਕਰ ਆਉਂਦਾ ਕਰਨੈਲ ਸਿੰਘ ਪੀਰ ਮੁਹੰਮਦ ਹੋਣਾ ਦਾ, ਸੁਖਬੀਰ ਬਾਦਲ ਹੋਣਾ ਦੇ ਨਾਲ ਆ, ਇਸੇ ਧੜੇ ਦੇ ਨਾਲ ਆ। ਤੇ ਅੱਜ ਉਹ ਸਪਸ਼ਟੀਕਰਨ ਦਿੰਦੇ ਆ, ਕਹਿੰਦੇ ਵੀ ਅਸੀਂ ਮੰਡੀ ਬੋਰਡ ਦੇ ਦਫ਼ਤਰ 'ਚ ਨਹੀਂ ਮਿਲੇ, ਅਸੀਂ ਤਾਂ ਕਿਸਾਨ ਭਵਨ ਦੇ ਵਿੱਚ ਬੈਠੇ ਹੋਏ ਸੀਗੇ। ਉਹ ਬਕਾਇਦਾ ਤੌਰ ਤੇ ਸਪਸ਼ਟੀਕਰਨ ਦਿੰਦੇ ਆ। ਹੁਣ ਇਹ ਸਪਸ਼ਟੀਕਰਨ ਉਚੇਚੇ ਤੌਰ ਤੇ ਦੇਣਾ ਪਿਆ, ਇਹ ਪੂਰਾ ਮਸਲਾ ਕੀ ਆ ਜੀ ਮਾੜਾ ਜਿਹਾ ਇਹ ਵੀ ਤੁਸੀਂ
ਵੇਖੋ, ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਵੀ ਇਹਨਾਂ ਦਾ ਮੰਦ ਬੁੱਧੀ ਬੁਲਾਰਾ ਵਾ ਅਰਸ਼ਦੀਪ ਕਲੇਰ। ਜਦੋਂ ਤੂੰ ਆਪਣੀ ਵੀਡੀਓ ਸੁਣਾ ਰਿਹਾ ਵਾ, ਜਿਹੜੀ ਤੂੰ ਉਹਨਾਂ ਗੱਲਬਾਤ ਕੀਤੀ ਆ ਰਹੀ ਸੁਣਾ ਰਿਹਾ ਵਾ, ਤੂੰ ਪੱਤਰ ਨੂੰ ਨੰਬਰ ਹੀ ਤੇ ਭਾਈ ਪੁੱਛ ਲਓ ਉੱਥੇ ਕੌਣ ਬੰਦਾ ਹੈਗਾ, ਨੰਬਰ ਨਹੀਂ ਦਿੱਤਾ ਉਹਨੇ ਕੋਈ। ਤੁਹਾਨੂੰ ਪਤਾ ਹੋਵੇਗਾ ਭਰਤੀ ਨੂੰ ਲੈ ਕੇ ਇਹ ਕੁਝ ਹੋਰ ਵੀ ਕੰਮ ਕਰ ਰਹੇ ਨੇ, ਕੁਝ ਆਡੀਓ ਪਾ ਰਹੇ ਆ। ਭਾਜੀ ਉਹ ਤੁਹਾਨੂੰ ਭਰਤੀ ਕਿਹਾ ਸੀ, ਕਹਿੰਦੇ ਕਿਹੜੀ ਭਰਤੀ ਕਿਹਾ ਸੀ? ਕਹਿੰਦੇ ਜੀ ਉਹ ਅਕਾਲੀ ਦਲ ਦੀ, ਉਹ ਤੇ ਭਰਤੀ ਹੋ ਚੁੱਕੀ, ਹੁਣ ਕਿਹੜੀ ਭਰਤੀ ਹੈ? ਮਤਲਬ ਇਹ ਗੱਲਾਂ ਕਰ ਰਹੀਆਂ ਜਿਹੜੀਆਂ ਨਹੀਂ ਆ, ਉਹ ਐਵੇਂ ਨਾ ਸੈਬੋਟੇਜ ਕਰਨ ਵਾਲੀ ਗੱਲ ਬਣਦੀ, ਪਰ ਗੱਲ ਬਣਦੀ, ਲੋਕ ਬੜੇ ਸਿਆਣੇ ਨੇ ਅੱਜ ਕੱਲ੍ਹ। ਹੁਣ ਜੇ ਉਹ ਕਹਿੰਦਾ ਜੀ ਅਸੀਂ ਕਿਸਾਨ ਭਵਨ ਮਿਲੇ ਆ, ਪਹਿਲੀ ਗੱਲ ਮੰਡੀ ਦੇ ਆਪਣਾ ਉਹਦਾ ਹਾਲ ਹੈਗਾ ਜੀ, ਉੱਥੇ ਇੱਕ ਬਹਿ ਕੇ ਤੇ ਕੋਈ ਗੁਨਾਹ ਨਹੀਂ ਕੀਤਾ ਕਿਸੇ ਨੇ, ਉਹ ਪਬਲਿਕ ਪ੍ਰਾਪਰਟੀ ਹੈ। ਕਿਸਾਨ ਭਵਨ ਪਬਲਿਕ ਪ੍ਰਾਪਰਟੀ ਹੈ, ਉਹ ਬਣੇ ਕਿਸਾਨਾਂ ਵਾਸਤੇ।
ਨਾਲੇ ਉਹ ਇਹ ਵੀ ਗੱਲ ਕਹਿੰਦੇ ਆ, ਕਹਿੰਦੇ ਚਰਨਜੀਤ ਬਰਾੜ ਵੀ ਇਹੋ ਚਾਹੁੰਦੇ ਆ ਵੀ ਮਨਮੁਟਾਵ ਖਤਮ ਹੋ ਜਾਣ ਇਕੱਠੇ।
ਆਹੋ, ਤੇ ਜੇ ਉਹ ਇੰਨੀ ਗੱਲ ਕਹਿੰਦਾ, ਪੀਰ ਮੁਹੰਮਦ ਇਹ ਕਹਿੰਦਾ, ਤੇ ਬਾਕੀ ਫਿਰ ਅਰਸ਼ਦੀਪ ਕਲੇਰ ਦੇ ਪੱਲੇ ਕੀ ਰਹਿ ਜਾਂਦਾ ਜੀ? ਦੱਸਿਆ ਵੀ ਅਰਸ਼ਦੀਪ ਕਲੇਰ ਦੇ ਪੱਲੇ ਕੀ ਰਹਿ ਜਾਂਦਾ ਫਿਰ? ਚਾਹੀਦਾ ਤੇ ਇਹ ਆ ਵੀ ਇਸ ਚੀਜ਼ ਨੂੰ ਜਿਹੜਾ ਖਤਮ ਕੀਤਾ ਜਾਵੇ। ਮੈਂ ਵੀ ਇਹ ਚਾਹੂੰਗਾ ਵੀ 5 ਮੈਂਬਰੀ ਕਮੇਟੀ ਵੀ ਚਾਹੁੰਦੀ ਵੀ ਅਕਾਲੀ ਦਲ ਇਕੱਠਾ ਹੋਵੇ, ਲੇਕਿਨ ਚੀਮੇ ਵਰਗੇ ਤੇ ਇਹੋ ਜਿਹੇ ਅਰਸ਼ਦੀਪ ਕਲੇਰ ਵਰਗੇ ਜਿਹੜੇ ਆ ਉਹ ਅਕਾਲੀ ਦਲ ਨੂੰ ਇਕੱਠਾ ਨਹੀਂ ਹੋਣ ਦਿੰਦੇ।
ਤੁਹਾਨੂੰ ਪਤਾ ਹੋਏਗਾ ਧਾਮੀ ਦੀ, ਝੁੰਦੇ ਦੀ ਤੇ ਇਆਲੀ ਦੀ ਜਿਹੜੀ ਮੀਟਿੰਗ ਇੱਕ ਹੋਈ ਸੀ, ਉਹ ਕਾਹਦੇ ਵਾਸਤੇ ਹੋਈ ਸੀ? ਇਸੇ ਵਾਸਤੇ ਹੋਈ ਸੀ। ਤੇ ਜਦੋਂ ਤੁਸੀਂ ਉਸ ਚੀਜ਼ ਨੂੰ ਸੈਬੋਟੇਜ ਕਰੀ ਜਾਓਗੇ ਤੇ ਫਿਰ ਇਕੱਠੇ ਕਿੱਥੋਂ ਤੁਸੀਂ ਹੋਣਾ ਵਾ? ਪਰ ਸਭ ਤੋਂ ਸਾਨੂੰ ਵੱਡੀ ਖੁਸ਼ੀ ਇਹ ਹੈ ਜਿਹੜੀ ਅਸੀਂ ਬਾਰ-ਬਾਰ ਕਹਿੰਦੇ ਰਹੇ
ਜੀ,
ਅੱਜ ਦਾ ਦਿਨ ਸੁੱਖ ਸੁੱਖ ਨਾਲ ਨਿਕਲਣਾ ਚਾਹੀਦਾ ਕੋਈ ਖੂਨ ਖਰਾਬਾ ਨਹੀਂ ਹੋਣਾ ਚਾਹੀਦਾ, ਉੱਥੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਨਿਪਟਣਾ ਚਾਹੀਦਾ।
ਜੀ,
ਬਾਬੇ ਧੁੰਮੇ ਨੇ ਆਪਣੀ ਵਾਰਨਿੰਗ ਵੀ ਦੇ ਦਿੱਤੀ ਤੇ ਆਪਣਾ ਮੰਗ ਪੱਤਰ ਵੀ ਦੇ ਦਿੱਤਾ। ਅੰਦਰ ਇਜਲਾਸ ਦੇ ਵਿੱਚ ਜੋ ਕੁਝ ਘਟਨਾ ਵਾਪਰੀ ਉਹ ਨਿੰਦਣਯੋਗ ਆ, ਨਹੀਂ ਹੋਣੀ ਚਾਹੀਦੀ। ਜੇ ਕਿਤੇ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਪ੍ਰਧਾਨ ਦੇ ਖਿਲਾਫ ਉਸ ਮਤੇ ਨੂੰ ਲੈ ਕੇ, ਉਸ ਕਾਰਵਾਈ ਨੂੰ ਲੈ ਕੇ ਜੇ ਚਲੇ ਜਾਂਦਾ ਨਾ, ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜੂ ਉੱਥੇ। ਕਿਉਂ ਵਿਧਾਨ ਕਹਿੰਦਾ ਉਹ ਕਿ 15 ਮੈਂਬਰ ਵੀ ਲਿਖ ਕੇ ਕੋਈ ਮਤਾ ਦੇਣ ਤੇ ਤੁਹਾਨੂੰ ਉਹ ਹਾਊਸ 'ਚ ਪੇਸ਼ ਕਰਨਾ ਪਵੇਗਾ। ਜੇ ਤੁਸੀਂ ਪੇਸ਼ ਨਹੀਂ ਕਰਦੇ, ਹਾਊਸ ਨਹੀਂ ਬੁਲਾਉਂਦੇ, ਤੇ ਉਹ 15 ਮੈਂਬਰ ਆਪ ਹਾਊਸ ਬੁਲਾਉਣ ਦੇ ਸਮਰੱਥ ਨੇ, ਉਹ ਬੁਲਾ ਸਕਦੇ ਨੇ।
ਪਰ ਜਿੱਦਾਂ ਫਿਰ ਮਾਈਕ ਖੋਈ ਜਾਂਦੇ ਆ, ਜੇ ਕੱਲ ਨੂੰ ਇਹਨਾਂ ਨੂੰ ਥਾਂ ਨਾ ਦਿੱਤੀ, ਉੱਥੇ ਕੋਈ ਬਹਿਣ ਨੂੰ ਖਲੋਣ ਨੂੰ ਕੋਈ ਕੁਰਸੀ ਮੇਜ਼ ਜਾਂ ਕੋਈ ਹਾਲ ਨਾ ਖੋਲ ਕੇ ਦਿੱਤਾ, ਤੇ ਫਿਰ ਉਹ ਮੈਂਬਰ ਵੀ ਕੀ ਕਰ ਲੈਣਗੇ ਜੀ?
ਦੇਣਾ ਪਏਗਾ ਜੀ, ਦੇਣਾ ਪਏਗਾ। ਉਹ ਕੋਰਟ ਨੇ ਦੇਣੇ, ਫਿਰ ਅਦਾਲਤ 'ਚ ਬੈਠੀ ਹੈ ਨਾ।
ਤੇ ਫੇਰ ਪੱਟੀ ਸਾਹਿਬ, ਜੇ ਇਹ ਕੰਮ ਅਦਾਲਤਾਂ 'ਚ ਜਾਊਗਾ, ਫੇਰ ਉਹ ਜਿਹੜੀ ਆਪਾਂ ਪਹਿਲਾਂ ਵੀ ਚਰਚਾ ਕੀਤੀ ਸੀ ਵੀ ਬੋਰਡ ਬਣਾਉਣਾ ਚਾਹੁੰਦੀ ਆ ਸਰਕਾਰ, ਤੇ ਫੇਰ ਉਹਨਾਂ ਨੂੰ ਤਾਂ ਹੋਰ ਰਾਹ ਪੱਧਰਾ ਹੋ ਜਾਊਗਾ, ਉਹਨਾਂ ਨੂੰ ਤਾਂ ਹੋਰ ਜਿਹੜਾ
ਬਿਲਕੁਲ ਬਿਲਕੁਲ, ਉਸ ਪਾਸੇ ਆਪ ਵੱਧ ਰਹੇ ਨੇ। ਜਿਹੜਾ ਤੁਸੀਂ ਬਾਬੇ ਧੁੰਮੇ ਕੋਲ ਜਾ ਕੇ ਮਤਾ,
ਬਈ ਲਾਅ ਐਂਡ ਆਰਡਰ ਸਥਿਤੀ ਵਿਗੜੂਗੀ, ਹੱਥੋਂ ਪਾਈ ਹੋਊਗੀ, ਦਸਤਾਰਾਂ ਲੱਥਣਗੀਆਂ, ਇੱਕ ਦੂਜੇ ਨਾਲ ਦੂਸ਼ਣਬਾਜ਼ੀ ਹੋਊਗੀ, ਬਿਆਨਬਾਜ਼ੀ ਕਰਨਗੇ, ਅਗਲਿਆਂ ਤੇ ਕਹਿਣਾ ਵੀ ਅਸੀਂ ਤੇ ਲਾਅ ਐਂਡ ਆਰਡਰ ਮੇਨਟੇਨ ਕਰਨਾ, ਕਾਨੂੰਨ ਵਿਵਸਥਾ ਬਹਾਲ ਕਰਨੀ ਆ, ਇਹਦਾ ਬੋਰਡ ਬਣਾ ਦਿਓ।
ਬਿਲਕੁਲ ਬਿਲਕੁਲ, ਉਹ ਤੇ ਚਾਹੁੰਦੇ ਆ, ਵਿਰੋਧੀ ਤੇ ਚਾਹੁੰਦੇ ਆ, ਕੇਂਦਰ ਤੇ ਇਹ ਚਾਹੁੰਦਾ ਵੀ ਸਾਨੂੰ ਕੋਈ ਬਹਾਨਾ ਮਿਲਣਾ ਚਾਹੀਦਾ ਇੱਥੇ ਅਸੀਂ ਬੋਰਡ ਬਣਾਈਏ ਅਸੀਂ, ਤੇ ਉਹਦਾ ਬਹਾਨਾ ਧਾਮੀ ਸਾਹਿਬ ਆਪ ਬਣ ਰਹੇ ਨੇ। ਜੇ ਉਹ ਮਤਾ ਤੁਸੀਂ ਮਤੇ 'ਚ ਹੈ ਕੀ ਸੀਗਾ? ਕੁਝ ਵੀ ਨਹੀਂ ਸੀਗਾ ਮਤੇ 'ਚ। ਜਿਹੜੇ ਮਤੇ ਤੁਸੀਂ ਗੱਲ ਕਰ ਰਹੇ ਵੀ ਕਮੇਟੀ ਬਣਾਵਾਂਗੇ, ਇਹੀ ਉਹ ਮੰਗ ਕਰ ਰਹੇ ਨੇ। ਤੁਸੀਂ ਕਹਿ ਸਕਦੇ ਜੀ ਜਿਹੜੀ ਬਹਾਲੀ ਦੀ ਗੱਲ ਕਰਦੇ, ਇਹ ਅਸੀਂ ਇਹਦੇ ਵਾਸਤੇ ਕਮੇਟੀ ਬਣਾ ਦਿੰਦੇ, ਉੱਤੇ ਵਿਚਾਰ ਚਰਚਾ ਕਰ ਲਾਂਗੇ। ਮਤੇ ਨਾਲ ਲਿਆਉਣੇ ਐਂਕੜਬਾਜੀ ਆ, ਐਂਕੜਬਾਜੀ ਜਿਹੜੀ ਹੁੰਦੀ ਆ ਉਦੋਂ ਫਿਰ ਉਹਦੇ ਗਲਤ ਸਿੱਟੇ ਨਿਕਲਦੇ ਨੇ। ਇਸ ਕਰਕੇ ਇਹ ਧਾਮੀ ਸਾਹਿਬ ਦੇ ਖਿਲਾਫ ਜੇ ਕਿਤੇ ਕੋਈ ਜੁਡੀਸ਼ੀਅਲ ਕਮਿਸ਼ਨ ਚਲਾ ਗਿਆ, ਜਵਾਬ ਦੇਣਾ ਧਾਮੀ ਨੂੰ ਔਖਾ ਹੋ ਜਾਊ, ਕਿਉਂਕਿ ਐਕਟ ਇਹ ਕਹਿੰਦਾ ਵੀ 15 ਮੈਂਬਰ ਨੇ ਲਿਖ ਕੇ ਦਿੱਤਾ ਮਤਾ ਤੁਹਾਨੂੰ ਲਿਆਉਣਾ ਪਊਗਾ ਤੇ ਹਾਊਸ ਦੇ ਵਿੱਚ। ਜੀ
ਜੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਪੂਰੀ ਜਿਹੜੀ ਇਤਿਹਾਸ ਦੀ ਜਾਣਕਾਰੀ ਹੈ, ਐਕਟ ਬਾਰੇ ਤੁਹਾਨੂੰ ਬਹੁਤ ਕੁਝ ਪਤਾ, ਸਾਡੇ ਦਰਸ਼ਕ ਵੀ ਇਸ ਨੂੰ ਪਸੰਦ ਕਰਦੇ ਆ। ਤੁਸੀਂ ਆਪਣਾ ਸਮਾਂ ਦਿੰਦੇ ਹੋ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।